Welcome to Khanna News Live. ਉੱਘੇ ਸਮਾਜ ਸੇਵੀ ਅਤੇ ਸੰਸਥਾ ਵਾਇਸ ਆਫ ਖੰਨਾ ਸਿਟੀਜ਼ਨ ਦੇ ਪ੍ਰਧਾਨ Harpreet Singh Prince ਵੱਲੋਂ ਸ਼ਹਿਰ ਦੇ ਵਾਰਡ ਨੰਬਰ 21 ਮੁਹੱਲਾ ਮਾਤਾ ਰਾਣੀ ਦੇ ਸੰਪੂਰਨ ਵਿਕਾਸ ਅਤੇ ਵਾਰਡ ਵਿੱਚ ਪੈਂਦੇ ਪਾਰਕ ਦੀ ਦਿੱਖ ਸੁਧਾਰਨ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ। Harpreet Singh Prince ਦੇ ਯਤਨਾਂ ਸਦਕਾ ਵਾਰਡ ਵਿੱਚ 95% ਸਟਰੀਟ ਲਾਈਟਾਂ ਜਗ ਰਹੀਆਂ ਹਨ, ਜਿਸ ਕਾਰਨ ਵਾਰਡ ਦੀਆਂ ਗਲੀਆਂ ਵਿੱਚੋਂ ਲੰਘਣ ਵਾਲਿਆਂ ਨੂੰ ਵੱਡੀ ਰਾਹਤ ਮਿਲੀ ਹੈ। ਗਲੀਆਂ ਵੀ ਸਾਫ਼ ਸੁਥਰੀਆਂ ਨਜ਼ਰ ਆਉਂਦੀਆਂ ਹਨ। ਸੀਵਰੇਜ ਵਿਵਸਥਾ ਵਿੱਚ ਵੀ ਕਾਫੀ ਸੁਧਾਰ ਹੈ। Harpreet Singh Prince ਨੇ ਵਾਰਡ ਅਤੇ ਪਾਰਕ ਵਿੱਚ ਸਫਾਈ ਮੁਹਿੰਮ ਵਧੀਆ ਢੰਗ ਨਾਲ ਚਲਾਉਣ ਲਈ ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ, ਸੁਪਰਵਾਈਜ਼ਰ ਹਿੰਮਤ ਸਿੰਘ, ਪ੍ਰਧਾਨ ਰਕੇਸ਼ ਕੁਮਾਰ, ਬੀਬੀ ਰਾਣੋ ਦੇਵੀ, ਸਮੂਹ ਸੀਵਰੇਜ ਵਿਭਾਗ ਅਤੇ ਸਮੂਹ ਸਫਾਈ ਕਰਮੀ ਯੋਧਿਆਂ ਦੇ ਸਹਿਯੋਗ ਦੀ ਭਰਪੂਰ ਸ਼ਲਾਘਾ ਕੀਤੀ ਹੈ। Harpreet Singh Prince ਨੇ ਕਿਹਾ ਕਿ ਉਹਨਾਂ ਦੀ ਦਿਲੀ ਇੱਛਾ ਹੈ ਕਿ ਵਾਰਡ ਨੰਬਰ 21 ਸ਼ਹਿਰ ਦਾ ਸਭ ਤੋਂ ਸੋਹਣਾ ਤੇ ਸਾਫ਼ ਸੁਥਰਾ ਵਾਰਡ ਬਣੇ ਅਤੇ ਪਾਰਕ ਵੀ ਸੋਹਣਾ ਤੇ ਹਰਿਆ ਭਰਿਆ ਪਾਰਕ ਬਣੇ, ਤਾਂ ਕਿ ਚੰਗੀ ਸਿਹਤ ਤੇ ਤੰਦਰੁਸਤੀ ਲਈ ਸੈਰ ਕਰਨ ਵਾਲੇ ਵਿਅਕਤੀ ਖੁਸ਼ੀ ਮਹਿਸੂਸ ਕਰ ਸਕਣ। ਉਹਨਾਂ ਕਿਹਾ ਕਿ ਸਮੁੱਚੇ ਵਾਰਡ ਤੇ ਪਾਰਕ ਵਿੱਚ ਸਫਾਈ ਮੁਹਿੰਮ ਨਿਰੰਤਰ ਜਾਰੀ ਰਹੇਗੀ ਅਤੇ ਪਾਰਕ ਵਿੱਚ ਆਉਂਦੇ ਦਿਨਾਂ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ ਵਾਲੇ ਅਤੇ ਹੋਰ ਵੀ ਬੂਟੇ ਲਗਾਏ ਜਾਣਗੇ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ Harpreet Singh Prince ਨੇ ਪਤਵੰਤਿਆਂ ਦੀ ਹਾਜ਼ਰੀ ਵਿੱਚ ਆਪਣੇ ਤੌਰ ਤੇ ਪਾਰਕ ਵਿੱਚ ਬੂਟੇ ਲਗਾਏ ਸਨ। ਵੱਖ-ਵੱਖ ਲੋਕਾਂ ਨੇ ਸਮਾਜ ਸੇਵੀ Harpreet Singh Prince ਵੱਲੋਂ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕੀਤੀ।
ਮੈਂ ਚੰਨਪ੍ਰੀਤ ਸਿੰਘ, ਮੈਂ ਅੱਜ Harpreet Singh Prince uncle ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਵੀ ਅੰਕਲ ਨੇ ਅੱਜ ਪਾਰਕ ਦੀ ਜਿਹੜੀ ਬਹੁਤ ਦੇਰ ਤੋਂ ਇੱਕ ਸਫਾਈ ਰੁਕੀ ਹੋਈ ਸੀ ਔਰ ਬਹੁਤ ਬੁਰਾ ਹਾਲ ਹੋਇਆ ਸੀ ਪਾਰਕ ਦਾ, ਉਹਨੂੰ ਬਹੁਤ ਗੰਭੀਰਤਾ ਨਾਲ ਮੇਰੀ ਗੱਲ ਨੂੰ ਸੁਣਦੇ ਹੋਏ, ਸਾਰੇ ਮਹੱਲੇ ਨਿਵਾਸੀਆਂ ਦੀ ਗੱਲ ਸੁਣਦੇ ਅੱਜ ਪਾਰਕ ਨੂੰ ਬਹੁਤ ਅੱਛੀ ਤਰ੍ਹਾਂ ਸਫਾਈ ਕਰਵਾਈ। ਲਾਈਟਸ ਵਗੈਰਾ ਦਾ ਵੀ ਇੰਨਾ ਵਧੀਆ ਪ੍ਰਬੰਧ ਅੰਕਲ ਨੇ ਕਰਵਾਇਆ ਵੀ ਚਲੋ ਬੱਚੇ ਜੇ ਸ਼ਾਮ ਨੂੰ ਵੀ ਆਉਣ, ਕੋਈ ਫੈਮਲੀਜ਼ ਵੀ ਸ਼ਾਮ ਨੂੰ ਆਉਣ, ਲੇਡੀਜ਼ ਵੀ ਸ਼ਾਮ ਨੂੰ, ਉਹਨਾਂ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਜਿਵੇਂ ਆਪਾਂ ਦੇਖ ਸਕਦੇ ਹਾਂ, ਬਹੁਤ ਜ਼ਿਆਦਾ ਬੁਰਾ ਹਾਲ ਸੀ ਪਾਰਕ ਦਾ। ਆਪਣੇ ਏਰੀਆ ਦੇ ਵਿੱਚ ਇੰਨਾ ਸੋਹਣਾ ਪਾਰਕ ਹੋਣ ਦੇ ਬਾਵਜੂਦ ਉਹ ਪਾਰਕ ਮੇਨਟੇਨ ਨਹੀਂ ਸੀਗਾ। ਇਸ ਗੱਲ ਦਾ ਥੋੜ੍ਹਾ ਦੁੱਖ ਲੱਗਦਾ ਸੀ ਆਪਾਂ ਨੂੰ, ਬਟ ਅੱਜ ਅੰਕਲ ਨੇ ਬਹੁਤ ਹੀ ਅੱਛੀ ਤਰ੍ਹਾਂ ਨਾਲ ਸਫਾਈ ਕਰਮਚਾਰੀ ਨੂੰ ਬੁਲਾ ਕੇ ਪ੍ਰੋਪਰ ਸਫਾਈ ਕਰਵਾਈ ਪਾਰਕ ਦੀ। ਉਹਦੇ ਲਈ ਮੈਂ ਅੰਕਲ ਦਾ ਬਹੁਤ thank you ਕਰਦਾ ਜੀ। ਤੇ ਅੱਗੇ ਵੀ ਮੈਂ ਉਮੀਦ ਕਰਦਾ ਵੀ ਅੰਕਲ ਨੂੰ ਵੀ ਜੇ ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਹੋਊਗੀ ਤਾਂ ਅੰਕਲ ਸਾਡੀ ਗੱਲ ਨੂੰ ਬਹੁਤ ਗੰਭੀਰਤਾ ਨਾਲ ਸੁਣਨਗੇ ਤੇ ਉਹਨੂੰ ਅਮਲ ਦੇ ਵਿੱਚ ਵੀ ਲੈ ਕੇ ਆਉਣਗੇ। Thank you uncle.
ਮੈਂ ਪ੍ਰਸ਼ਾਂਤ ਸ਼ਰਮਾ, ਜੋ ਕਿ ਵਾਰਡ ਨੰਬਰ 21 ਦਾ ਰਹਿਣ ਵਾਲਾ, ਜੋ ਕਿ ਪਿਛਲੇ ਦਿਨਾਂ ਤੋਂ ਸਾਡਾ ਮੁਹੱਲਾ ਜਮਾਂ ਹੀ ਹਨੇਰੇ 'ਚ ਹੋਇਆ ਹੋਇਆ ਸੀ ਅਤੇ ਅਸੀਂ ਪ੍ਰਿੰਸ ਵੀਰ ਜੀ ਨੂੰ ਕਿਹਾ ਕਿ ਵੀ ਸਾਡਾ ਮੁਹੱਲਾ ਬਹੁਤ ਖਰਾਬ ਹੋ ਚੁੱਕਿਆ, ਹਾਲਤ ਬਹੁਤ ਪਾਰਕ ਦੀ ਬੇਕਾਰ ਹੋ ਚੁੱਕੀ ਆ, ਵੀ ਜੋ ਕਿ ਤੁਸੀਂ ਕਰਵਾ ਵੀ ਆਪਣਾ ਕੰਮ ਵਧੀਆ ਤਰੀਕੇ ਨਾਲ ਕਰਵਾਓ, ਅਸੀਂ ਤੁਹਾਡੇ ਨਾਲ ਆ। ਪਿਛਲੇ ਦਿਨਾਂ 'ਚ ਹੀ ਸਾਡੀ ਗਲੀ ਦੀ ਸਟਰੀਟ ਲਾਈਟਾਂ ਬੰਦ ਸੀਗੀਆਂ ਅਤੇ ਜਦੋਂ ਕਿਹਾ ਉਸੇ ਉਪਰੰਤ ਸ਼ਾਮ ਨੂੰ 5 ਕੁ ਵਜੇ ਲਾਈਟਾਂ ਠੀਕ ਹੋ ਗਈਆਂ ਅਤੇ ਪਾਰਕ ਦੇ ਵਿੱਚ ਜੋ ਸਟਰੀਟ ਲਾਈਟਾਂ ਬੰਦ ਪਈਆਂ ਸੀ, ਉਹ ਵੀ ਜਗਮਗ ਹੋ ਗਈਆਂ। ਅਤੇ ਅੱਜ ਹੀ ਪਾਰਕ ਵਿੱਚ ਸਫਾਈ ਕਰਮਚਾਰੀ ਲੱਗੇ ਹੋਏ ਨੇ, ਆਪਣੇ ਭਰਾ ਜੋ ਕਿ ਸਾਫ਼ ਕਰ ਰਹੇ ਨੇ ਅਤੇ ਔਰ ਪ੍ਰਿੰਸ ਵੀਰ ਜੀ ਨੇ ਨਾਲ ਆਪਣੀ ਹੈਲਪ ਕਰਾਈ ਆ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਅਸੀਂ ਤੁਹਾਡੇ ਨਾਲ ਆ ਸਾਰੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜੀਵ ਵਰਮਾ ਜੀ। ਇਸ ਟਾਈਮ ਮੈਂ ਪਾਰਕ 'ਚ ਆਇਆ ਹਾਂ। ਪ੍ਰਿੰਸ ਜੀ ਇਸ ਟਾਈਮ ਜੋ ਵੀ ਪਾਰਕ ਦਾ ਕੰਮ ਕਰਦੇ ਪਏ, ਬਹੁਤ ਜ਼ਿਆਦਾ ਵਧੀਆ ਕਰਦੇ ਪਏ ਹੈ। ਨਹੀਂ ਤਾਂ ਕਿਸੇ ਟਾਈਮ ਇੱਥੇ ਗੰਦ ਦੇ ਇੰਨੇ ਢੇਰ ਸੀ ਨਾ, ਤਾਂ ਸੈਰ ਕਰਨੀ ਬਹੁਤ ਮੁਸ਼ਕਿਲ ਹੋ ਗਈ ਸੀਗੀ। ਇਸ ਟਾਈਮ ਜੋ ਇਹ ਕੰਮ ਕਰਦੇ ਪਏ ਹੈਗੇ ਆ, ਮੇਰੇ ਖਿਆਲ ਨਾਲ ਹੋਰ ਵਾਰਡ ਦੇ ਵਿੱਚ ਕੰਮ ਨਹੀਂ ਹੋ ਰਿਹਾ ਇੰਨਾ ਵਧੀਆ। ਹੁਣ ਇੱਥੇ ਆਉਣ ਨੂੰ ਵੀ ਮਨ ਕਰਦਾ, ਸੈਰ ਕਰਨ ਨੂੰ ਮਨ ਕਰਦਾ ਹੈ। ਬਹੁਤ ਵਧੀਆ ਪ੍ਰਿੰਸ ਜੀ ਕਰਵਾ ਰਹੇ ਹੈ। ਜੇ ਪ੍ਰਿੰਸ ਜੀ ਇਸ ਤਰ੍ਹਾਂ ਚੱਲਦਾ ਰਿਹਾ, ਪਾਰਕ ਬਹੁਤ ਵਧੀਆ ਬਣ ਜਾਏਗਾ। ਅਸੀਂ ਤੁਹਾਡੇ ਨਾਲ ਹਾਂ ਹਰ ਪਾਸੋਂ ਦੀ।
ਵਾਰਡ ਨੰਬਰ 21 ਦੇ ਸਮੂਹ ਵਾਰਡ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Harpreet Singh Prince. ਪਿਛਲੇ ਸਮੇਂ ਦੌਰਾਨ ਵਾਰਡ ਨੰਬਰ 21 ਮੁਹੱਲਾ ਮਾਤਾ ਰਾਣੀ ਦੇ ਵਿੱਚ ਜੋ ਸਫਾਈ ਮੁਹਿੰਮ ਸ਼ੁਰੂ ਕੀਤੀ ਗਈ ਸੀ, ਉਸ ਦੇ ਵਿੱਚ ਬਿਹਤਰ ਸਹਿਯੋਗ ਸਾਡੇ ਨਗਰ ਕੌਂਸਲ ਅਧਿਕਾਰੀਆਂ ਦਾ ਰਿਹਾ, ਖਾਸ ਕਰਕੇ ਸਾਡੇ ਕਾਰਜ ਸਾਧਕ ਅਫਸਰ ਸਰਦਾਰ ਚਰਨਜੀਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਵਾਰਡ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ। ਇਸ ਤੋਂ ਇਲਾਵਾ ਸਮੇਂ-ਸਮੇਂ ਉੱਤੇ ਸ੍ਰੀ ਹਿੰਮਤ ਸਿੰਘ ਜੀ ਸੁਪਰਵਾਈਜ਼ਰ, ਬੀਬੀ ਰਾਣੋ ਦੇਵੀ ਜੀ ਤੇ ਉਹਨਾਂ ਦੀ ਅਗਵਾਈ ਵਿੱਚ ਜੋ ਸਫਾਈ ਕਰਮੀ ਯੋਧੇ ਇੱਥੇ ਆਉਂਦੇ ਸੀ, ਉਹਨਾਂ ਨੇ ਮੁਹੱਲਾ ਮਾਤਾ ਰਾਣੀ ਦੇ ਇਸ ਪਾਰਕ ਦੇ ਵਿੱਚ ਸਫਾਈ ਮੁਹਿੰਮ ਨੂੰ ਸੁਚਾਰੂ ਰੱਖਣ ਦੇ ਵਿੱਚ, ਚਲਾਉਣ ਦੇ ਵਿੱਚ ਬਿਹਤਰ ਯੋਗਦਾਨ ਦਿੰਦੇ ਹੋਏ ਇੱਥੇ ਸਫਾਈ ਮੁਹਿੰਮ ਜਾਰੀ ਰੱਖੀ ਹੈ। ਪਿਛਲੇ ਸਮੇਂ ਦੌਰਾਨ ਜੋ ਪਾਰਕ ਦੇ ਹਾਲਾਤ ਸੀ, ਉਹ ਕਿਸੇ ਤੋਂ ਲੁਕੇ ਨਹੀਂ ਸੀ ਹੋਏ। ਇਹ ਪਾਰਕ ਦਾ ਜਿਹੜਾ ਏਰੀਆ ਪਿੱਛੇ ਹੈ, ਜੋ ਮੈਂ ਦਿਖਾ ਰਿਹਾ, ਇੱਥੇ ਕੂੜੇ ਦਾ ਇੱਕ ਤਰ੍ਹਾਂ ਦਾ ਡੰਪ ਬਣ ਚੁੱਕਿਆ ਸੀ ਤੇ ਤੁਸੀਂ ਦੇਖੋ, ਅੱਜ ਸਾਡਾ ਸਫਾਈ ਕਰਮੀ ਯੋਧੇ ਫੇਰ ਲੱਗੇ ਹੋਏ ਨੇ। ਜੀ ਤੋੜ ਮਿਹਨਤ ਕੀਤੀ ਹੈ ਉਹਨਾਂ ਦੀ, ਸਲਾਮ ਹੈ, ਸਲੂਟ ਕਰਦਾ ਮੈਂ ਇਹੋ ਜਿਹੇ ਸਫਾਈ ਯੋਧਿਆਂ ਨੂੰ, ਕਿਉਂਕਿ ਇਹਨਾਂ ਤੋਂ ਬਿਨਾਂ ਸਫਾਈ ਜਿਹੜੀ ਹੈ ਵਿਵਸਥਾ, ਉਹ ਚਰਮਰਾ ਜਾਂਦੀ ਹੈ। ਇਸ ਲਈ ਇਹਨਾਂ ਦੇ ਯੋਗਦਾਨ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਸਫਾਈ ਕਰਮੀ ਯੋਧਿਆਂ ਦੀ, ਉਹ ਥੋੜ੍ਹੀ ਹੈ। ਮੇਰੇ ਨਾਲ ਇਸ ਵਕਤ ਪਾਰਕ ਦੇ ਵਿੱਚ ਸ੍ਰੀ ਰਜੀਵ ਵਰਮਾ ਜੀ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਹੋਰ ਸਾਥੀ ਆਏ ਸੀ। ਪਾਰਕ ਦੀ ਬਿਹਤਰ ਪ੍ਰਣਾਲੀ ਨੂੰ ਸੁਧਾਰਨ ਵਿੱਚ, ਪ੍ਰਣਾਲੀ ਨੂੰ ਬਿਹਤਰ ਬਣਾਉਣ ਲਈ ਤੇ ਪਾਰਕ ਨੂੰ ਸਾਫ਼ ਸੁਥਰਾ ਰੱਖਣ ਲਈ ਮੈਂ Harpreet Singh Prince ਹਮੇਸ਼ਾ ਯਤਨਸ਼ੀਲ ਰਿਹਾ ਤੇ ਸਮੁੱਚੇ ਵਾਰਡ ਵਾਸੀਆਂ ਨੂੰ ਭਰੋਸਾ ਦਿੰਦਾ ਕਿ ਅਗਰ ਕੋਈ ਅੜਿੱਕਾ ਨਾ ਪਵੇ ਤਾਂ ਇਸ ਪਾਰਕ ਦੀ ਜੇ ਹਾਲਾਤ ਹੈ, ਉਹ ਵੀ ਸੁਧਾਰੀ ਜਾਊਗੀ, ਇਸ ਦੀ ਦਿਸ਼ਾ ਸੁਧਾਰੀ ਜਾਊਗੀ। ਪਿਛਲੇ ਸਮੇਂ ਦੌਰਾਨ ਵੀ ਮੈਂ ਨਿੱਜੀ ਖਰਚੇ ਦੇ ਉੱਤੇ ਇੱਥੇ ਬੂਟੇ ਲਗਵਾਏ ਸੀ। ਆਉਂਦੇ ਦਿਨਾਂ ਦੇ ਵਿੱਚ ਮੈਂ ਫੇਰ ਫੁੱਲਦਾਰ ਬੂਟੇ ਲਗਾਵਾਂਗਾ।
ਤੇ ਆਪ ਜੀ ਨੂੰ ਭਰੋਸਾ ਦਿੰਦਾ ਕਿ ਪਾਰਕ ਨੂੰ ਬਿਹਤਰ ਪਾਰਕ ਬਣਾਉਣ ਦੇ ਨਾਲ ਨਾਲ ਵਾਰਡ ਨੰਬਰ 21 ਨੂੰ ਸਮੁੱਚੇ ਖੰਨਾ ਸ਼ਹਿਰ ਦੇ ਵਿੱਚ ਸਭ ਤੋਂ ਸੁੰਦਰ ਅਤੇ ਸਾਫ਼ ਸੁਥਰਾ ਵਾਰਡ ਬਣਾਉਣ ਲਈ ਜੋ ਮੈਂ ਤੁਹਾਨੂੰ ਯਕੀਨ ਦਿੱਤਾ ਸੀ, ਉਹ ਤਹੱਈਆ ਕੀਤਾ ਸੀ, ਉਸ ਉੱਤੇ ਅੱਜ ਵੀ ਦ੍ਰਿੜ ਵਿਸ਼ਵਾਸ ਨਾਲ ਪਹਿਰਾ ਦੇ ਰਿਹਾ ਤੇ ਤੁਹਾਨੂੰ ਭਰੋਸਾ ਦਿੰਦਾ, ਇਹ ਵਾਰਡ ਨੂੰ ਬਿਹਤਰੀਨ ਵਾਰਡਾਂ ਦੇ ਵਿੱਚੋਂ ਖੰਨੇ ਦਾ ਇੱਕ ਨੰਬਰ ਵਾਰਡ ਬਣਾਵਾਂਗੇ। ਤੇ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਸੀਸਾਂ ਦਾ ਮੈਂ ਕਾਇਲ ਹਾਂ ਤੇ ਆਪ ਜੀ ਨੂੰ ਫੇਰ ਬੇਨਤੀ ਕਰਦਾ ਕਿ ਵਾਰਡ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਵਾਰਡ ਵਾਸੀ ਵੀ ਸਹਿਯੋਗ ਦੇਣ, ਕਿਉਂਕਿ ਪਿਛਲੇ ਦਿਨਾਂ ਦੌਰਾਨ ਜਦੋਂ ਸਾਡੇ ਵਾਰਡ ਦੇ ਵਿੱਚ ਸਫਾਈ ਕਰਮੀ ਯੋਧੇ ਵਿਨੋਦ ਜੀ ਨੇ ਸਫਾਈ ਕੀਤੀ ਸੀ, ਉਸ ਤੋਂ ਬਾਅਦ ਕੁਝ ਲੋਕ ਫੇਰ ਗਲੀਆਂ ਦੇ ਵਿੱਚ ਲਿਫਾਫਿਆਂ ਨਾਲ ਕੂੜਾ ਸਿੱਟ ਜਾਂਦੇ ਨੇ। ਮੈਂ ਬੇਨਤੀ ਕਰਦਾ ਲੋਕਾਂ ਨੂੰ ਵੀ ਕਿ ਕੂੜਾ ਗਲੀਆਂ ਦੇ ਵਿੱਚ ਨਾ ਫੈਲਾਓ, ਖਾਲੀ ਪਲਾਟਾਂ ਦੇ ਵਿੱਚ ਨਾ ਸਿੱਟੋ। ਉਹਨਾਂ ਨੂੰ ਚੱਕਣ ਲਈ ਫੇਰ ਸਫਾਈ ਕਰਮੀ ਯੋਧਿਆਂ ਨੂੰ ਬੁਲਾਉਣਾ ਪੈਂਦਾ, ਗੰਦਗੀ ਫੈਲਦੀ ਹੈ। ਸਾਫ਼ ਸੁਥਰਾ ਵਾਤਾਵਰਨ ਅਤੇ ਸਾਫ਼ ਸੁਥਰਾ ਮਾਹੌਲ, ਸਾਫ਼ ਸੁਥਰੀ ਦਿੱਖ ਪ੍ਰਦਾਨ ਕਰਨ ਦੇ ਵਿੱਚ ਜਿੱਥੇ ਸਾਡੇ ਸਫਾਈ ਕਰਮੀ ਯੋਧੇ ਮਦਦ ਕਰਦੇ ਨੇ, ਪੂਰਾ ਸਹਿਯੋਗ ਦਿੰਦੇ ਨੇ, ਮੈਂ ਵਾਰਡ ਵਾਸੀਆਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਵੀ ਸਹਿਯੋਗ ਦਿਓ ਤੇ ਵਾਰਡ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਓ। ਇਸ ਦੇ ਨਾਲ ਹੀ ਵਾਰਡ ਦੇ ਵਿੱਚ ਜਿਹੜਾ ਇਹ ਪਾਰਕ ਹੈ, ਅਗਰ ਇਸ ਦੀ ਦਿੱਖ 'ਚ ਸੁਧਾਰ ਹੋਊਗਾ, ਇੱਥੇ ਵਾਤਾਵਰਨ ਸਾਫ਼ ਸੁਥਰਾ ਹੋਊਗਾ, ਤਾਂ ਕੁਦਰਤੀ ਗੱਲ ਹੈ ਕਿ ਸਵੇਰੇ ਸ਼ਾਮ ਜੋ ਬੱਚੇ ਇੱਥੇ ਆਉਂਦੇ ਨੇ, ਬੀਬੀਆਂ ਆਉਂਦੀਆਂ ਨੇ, ਬੱਚੀਆਂ ਆਉਂਦੀਆਂ ਨੇ, ਮਾਤਾਵਾਂ ਆਉਂਦੀਆਂ ਨੇ, ਬਜ਼ੁਰਗ ਆਉਂਦੇ ਨੇ ਸੈਰ ਕਰਨ, ਅਗਰ ਇੱਥੇ ਸਾਫ਼ ਸੁਥਰਾ ਚੰਗਾ ਵਾਤਾਵਰਨ ਹੋਊਗਾ ਤਾਂ ਉਹਨਾਂ ਨੂੰ ਵੀ ਇੱਥੇ ਆ ਕੇ ਸਕੂਨ ਮਿਲੂਗਾ। ਇੱਕ ਚੰਗੇ ਵਾਤਾਵਰਨ ਹੀ ਚੰਗੀ ਤੰਦਰੁਸਤ ਸਮਾਜ ਦਾ ਆਧਾਰ ਹੁੰਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਆਪ ਜੀ ਤੋਂ ਭਵਿੱਖ ਦੇ ਵਿੱਚ ਆਸਵੰਦ ਹਾਂ ਕਿ ਆਪ ਜੀ ਆਪਣੇ ਛੋਟੇ ਭਰਾ, ਆਪਣੇ ਬੱਚੇ ਹਰਪ੍ਰੀਤ ਸਿੰਘ ਪ੍ਰਿੰਸ ਨੂੰ ਇਸੇ ਤਰ੍ਹਾਂ ਸਹਿਯੋਗ ਦਿਓਗੇ। ਆਪ ਸਭ ਦਾ ਤਹਿ ਦਿਲ ਤੋਂ ਧੰਨਵਾਦ।